ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਪੇਚਾਂ ਵਾਲੀ ਸੈਮੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ 7.5 ਮੀਟਰ ਹੈ। ਕੱਪੜਾ ਫੁੱਲ ਵੈਲ, ਕੱਪੜਾ ਫੁੱਲ ਵੈਲ। ਪਹਿਲਾ ਲੜ ਸਿਰ ਦੇ ਸੈਂਟਰ ਤੋਂ ਲਿਆ ਕੇ ਆਪਣੇ ਹਾਫ ਚੋਂ ਲੜ ਨੂੰ ਫੋਲਡ ਕਰਕੇ ਅੱਧੀ ਆਈਬਰੋ ਤੇ ਅੱਧੀ ਗੱਲ੍ਹ ਢੱਕ ਕੇ ਆਪਣੇ ਲੜ ਨੂੰ ਲਗਾ ਦੇਣਾ ਹੈ। ਜੇ ਤੁਸੀਂ ਸਾਡੇ YouTube channel ਤੇ Facebook page ਤੇ ਨਵੇਂ ਹੋ ਤਾਂ ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰੋ ਅਤੇ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ Facebook page ਨੂੰ ਫੋਲੋ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਹਿਲਾ ਲੜ ਜਿਹੜਾ ਆਪਣੇ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਚੰਗੀ ਤਰ੍ਹਾਂ ਪਿੰਚ ਕਰਕੇ ਉੱਤੋਂ ਬੈਕ ਤੱਕ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ, ਲੜ ਨੂੰ ਫਰੰਟ ਤੋਂ ਇੱਕ ਵਾਰ ਪਿੰਚ ਕਰਕੇ ਜਿੰਨਾ ਫਾਸਲਾ ਤੁਸੀਂ ਰੱਖਣਾ ਉਨਾ ਫਾਸਲਾ ਰੱਖ ਕੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਉਸ ਬਾਅਦ ਨਾਲ ਦੀ ਨਾਲ ਬਾਜ ਦੀ ਮਦਦ ਨਾਲ ਆਪਣੇ ਨਾਲ ਦੀ ਨਾਲ ਬਾਜ ਦੀ ਮਦਦ ਨਾਲ ਆਪਾਂ ਨੇ ਪੇਚਾਂ ਦੀ ਸਫਾਈ ਕਰ ਲੈਣੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ। ਲੜ ਨੂੰ ਫਰੰਟ ਤੋਂ ਇੱਕ ਵਾਰ ਪਿੰਚ ਕਰਕੇ ਦੂਜੀ ਵਾਰ ਉਸਨੂੰ ਥੋੜ੍ਹਾ ਜਿਹਾ ਥੱਲੇ ਨੂੰ ਖਿੱਚ ਕੇ ਆਪਾਂ ਨੇ ਲੜ ਨੂੰ ਦੂਸਰੀ ਵਾਰ ਪਿੰਚ ਕਰਕੇ ਲੜ ਨੂੰ ਪੂਰਾ ਸਾਫ਼ ਕਰਕੇ ਆਪਣੇ ਜਿੰਨਾ ਤੁਸੀਂ ਫਾਸਲਾ ਉਸਦਾ ਰੱਖਣਾ ਚਾਹੁੰਦੇ ਹੋ ਉਨਾ ਫਾਸਲਾ ਰੱਖ ਕੇ ਆਪਾਂ ਨੇ ਲੜ ਨੂੰ ਸਾਫ਼ ਕਰਕੇ ਬਾਜ ਦੀ ਮਦਦ ਨਾਲ ਸਾਫ਼ ਕਰਕੇ ਆਪਾਂ ਨੇ ਲੜ ਨੂੰ ਲਗਾ ਦੇਣਾ ਹੈ। ਜੇ ਤੁਸੀਂ ਸਾਡੇ YouTube channel ਤੇ Facebook page ਤੇ ਨਵੇਂ, ਸਾਡਾ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਅਸੀਂ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਉਸਦਾ ਫਾਸਲਾ ਸੈੱਟ ਕਰਕੇ ਜਿੰਨਾ ਤੁਸੀਂ ਫਾਸਲਾ ਰੱਖਣਾ ਚਾਹੁੰਦੇ ਹੋ, ਜਿੰਨਾ ਉਸਦਾ ਨੋਕ ਦੀ ਚੌੜਾਈ ਰੱਖਣਾ ਚਾਹੁੰਦੇ ਹੋ, ਉਨੀ ਚੌੜਾਈ ਰੱਖ ਕੇ ਆਪਾਂ ਨੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ। ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਕੰਨ ਤੋਂ ਪੂਰਾ ਥੱਲੇ ਤੱਕ ਖੋਲ੍ਹਣਾ ਹੈ। ਫਰੰਟ ਤੋਂ ਇੱਕ ਵਾਰ ਲੜ ਨੂੰ ਪਿੰਚ ਕਰਨਾ ਹੈ। ਇੱਕ ਵਾਰ ਪਿੰਚ ਕਰਨ ਤੋਂ ਬਾਅਦ ਲੜ ਨੂੰ ਥੱਲੇ ਨੂੰ ਥੋੜ੍ਹਾ ਜਿਹਾ ਥੱਲੇ ਨੂੰ ਖਿੱਚ ਕੇ ਦੂਸਰੀ ਵਾਰ ਉਸਨੂੰ ਨੋਕ ਤੋਂ ਪਿੰਚ ਕਰਕੇ ਆਪਾਂ ਨੇ ਜਿੰਨਾ ਕੁ ਉਸਦਾ ਫਾਸਲਾ ਰੱਖ ਕੇ ਜਿੰਨੀ ਉਸਦੀ ਨੋਕ ਦੀ ਚੌੜਾਈ ਰੱਖਣੀ ਚਾਹੁੰਦੇ ਉਨੀ ਚੌੜਾਈ ਰੱਖ ਕੇ ਫਾਸਲਾ ਰੱਖ ਕੇ ਬਾਜ ਦੀ ਮਦਦ ਨਾਲ ਆਪਣੇ ਪੇਚ ਦੀ ਸਫਾਈ ਕਰਕੇ ਮੋਟਾਈ ਸੈੱਟ ਕਰਕੇ ਆਪਾਂ ਨੇ ਲੜ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਇੱਥੇ ਤੱਕ ਤੁਹਾਨੂੰ ਜੇ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੈ ਅਤੇ ਹੋਰ ਕਿਸੇ ਵੀ ਸਟਾਈਲ ਦੀ ਪੱਗ ਜਾਂ ਕਿਸੇ ਵੀ ਪੱਗ ਬਣਾਉਣ ਲਈ ਸਾਨੂੰ ਜ਼ਰੂਰ ਕਮੈਂਟ ਸੈਕਸ਼ਨ ਵਿੱਚ ਦੱਸਿਓ। ਵੈਡਿੰਗ ਬੋਰਡਿੰਗ ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫਿਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਕੰਨ ਪੂਰੀ ਅੱਖ ਤੱਕ ਖੋਲ੍ਹ ਲੈਣਾ। ਅੱਖ ਤੱਕ ਖੋਲ੍ਹਣ ਤੋਂ ਬਾਅਦ ਲੜ ਨੂੰ ਇੱਕ ਵਾਰ ਆਪਾਂ ਨੇ ਫੋਲਡ ਕਰ ਲੈਣਾ, ਇੱਕ ਵਾਰ ਫੋਲਡ ਕਰ ਲੈਣਾ ਹੈ ਨੋਕ ਕੋਲੋਂ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉਸਨੂੰ ਥੋੜ੍ਹਾ ਥੱਲੇ ਨੂੰ ਖਿੱਚ ਕੇ ਦੂਸਰੀ ਵਾਰ ਆਪਾਂ ਨੇ ਲੜ ਨੂੰ ਫੋਲਡ ਕਰ ਲੈਣਾ ਨੋਕ ਕੋਲੋਂ। ਨੋਕਾਂ ਤੋਂ ਫੋਲਡ ਕਰਨ ਤੋਂ ਬਾਅਦ ਜਿੰਨਾ ਤੁਸੀਂ ਉਸਦਾ ਫਾਸਲਾ ਰੱਖਣਾ ਚਾਹੁੰਦੇ ਹੋ ਉਨਾ ਫਾਸਲਾ ਰੱਖ ਕੇ ਆਪਾਂ ਨੇ ਬਾਜ ਦੀ ਮਦਦ ਨਾਲ ਆਪਣੇ ਉਸ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਪੂਰਾ ਕੰਪਲੀਟ ਕਰਕੇ ਲਗਾ ਕੇ ਬਾਜ ਦੀ ਮਦਦ ਨਾਲ ਆਪਣੇ ਪੇਚ ਦੀ ਸਫਾਈ ਕਰ ਲੈਣੀ ਹੈ। ਆਪਾਂ ਨੇ ਇਹ ਧਿਆਨ ਰੱਖਣਾ ਕਿ ਆਪਣਾ ਜਿਹੜੇ ਪੇਚ ਆਪਣੇ ਪੇਚ ਲਗਾਏ ਹੋਣ ਉਹਨਾਂ ਦਾ ਫਾਸਲਾ ਇੱਕੋ ਜਿਹਾ ਹੋਣਾ ਚਾਹੀਦਾ ਅਤੇ ਮੋਟਾਈ ਵੀ ਇੱਕੋ ਜਿਹੀ ਹੋਣੀ ਚਾਹੀਦੀ ਹੈ, ਤਾਂ ਕਿ ਉਹ ਜਿਹੜੀ ਆਪਾਂ ਪੱਗ ਬੰਨ੍ਹੀ ਆ ਉਹ ਦੇਖਣ 'ਚ ਸੋਹਣੀ ਲੱਗੇ ਅਤੇ ਕੋਈ ਐਂ ਨਾ ਕਹੇ ਵੀ ਫਾਸਲਾ ਅਲੱਗ ਆ, ਮੋਟਾਈ ਵੱਧ ਆ। ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫਿਰ ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਰੱਖਣਾ ਅਤੇ ਬੰਦ ਪਾਸਾ ਉੱਤੇ, ਪੂਣੀ ਦਾ ਖੁੱਲ੍ਹਦਾ ਪਾਸਾ ਰੱਖਣਾ ਅਤੇ ਬੰਦ ਪਾਸਾ ਉੱਤੇ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪੂਰਾ ਹਿੱਟ ਕਰ ਲੈਣਾ ਹੈ।
ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਚੰਗੀ ਤਰ੍ਹਾਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪੂਰਾ ਸੈੱਟ ਕਰਕੇ ਆਪਣੇ ਲੜ ਨੂੰ ਚੰਗੀ ਤਰ੍ਹਾਂ ਅੱਖ ਤੱਕ ਪੂਰਾ ਖੋਲ੍ਹ ਲੈਣਾ ਹੈ। ਫਰੰਟ ਤੋਂ ਇੱਕ ਵਾਰ ਨੋਕ ਕੋਲੋਂ ਪਿੰਚ ਕਰਕੇ, ਇੱਕ ਵਾਰ ਨੋਕ ਤੋਂ ਪਿੰਚ ਕਰਨ ਤੋਂ ਬਾਅਦ ਆਪਾਂ ਨੇ ਉਸਨੂੰ ਥੋੜ੍ਹਾ ਜਿਹਾ ਥੱਲੇ ਨੂੰ ਖਿੱਚ ਕੇ ਦੂਸਰੀ ਵਾਰ ਨੋਕ ਕੋਲੋਂ ਪਿੰਚ ਕਰਕੇ ਆਪਾਂ ਨੇ ਲੜ ਨੂੰ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਜੇ ਤੁਹਾਡਾ ਇੱਕ ਵਾਰ ਲੜ ਪਿੰਚ ਕਰੇ ਤੇ ਸਾਫ਼ ਹੋ ਜਾਂਦਾ ਹੈ ਤਾਂ ਤੁਹਾਨੂੰ ਦੂਸਰੀ ਵਾਰ ਪਿੰਚ ਕਰਨ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਜਿਹੜੇ ਆਪਾਂ ਨੇ ਲੜ ਲਗਾਏ ਉਹਨਾਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਵਾਲ ਫੇਰ ਲੈਣਾ, ਬੈਕ ਤੱਕ ਚੰਗੀ ਤਰ੍ਹਾਂ ਆਪਾਂ ਨੇ ਲੜਾਂ ਦੀ ਸਫਾਈ ਕਰ ਲੈਣੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਹਨਾਂ ਫਾਸਲਾ ਤੇ ਮੋਟਾਈ ਇੱਕੋ ਜਿਹੀ ਕਰਕੇ ਆਪਾਂ ਨੇ ਲੜਾਂ ਨੂੰ ਚੰਗੀ ਤਰ੍ਹਾਂ ਪੂਰਾ ਸਾਫ਼ ਕਰ ਲੈਣਾ ਹੈ। ਆਪਾਂ ਨੇ ਆਪਣੀ ਪੱਗ ਦੀ ਹੋਰ ਸੈਟਿੰਗ ਕਰ ਲੈਣੀ ਹੈ, ਜਿੱਥੋਂ ਕਿਤੋਂ ਪੇਚ ਮੋਟੇ ਹਨ, ਬਾਜ ਦੀ ਮਦਦ ਨਾਲ ਆਪਾਂ ਨੇ ਦੱਬ ਕੇ ਸਾਰੇ ਪੇਚਾਂ ਨੂੰ ਬਰਾਬਰ ਕਰ ਲੈਣਾ ਹੈ, ਹੋਰ ਸੈਟਿੰਗ ਕਰ ਲੈਣੀ ਹੈ। ਵੀਡੀਓ ਵਧੀਆ ਲੱਗ ਰਹੀ ਹੈ। ਇਹ ਆਪਾਂ ਨੇ ਇਹ ਪੱਗ ਆਪਾਂ ਨੇ 7 ਪੇਚਾਂ ਵਾਲੀ ਪੱਗ ਬੰਨ੍ਹੀ ਹੈ। ਜਿਹੜਾ ਅਗਲਾ ਲੜ ਲਗਾਉਣਾ, ਅਗਲਾ ਲੜ ਫਿਰ ਉਸੇ ਤਰ੍ਹਾਂ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਜਿਹੜਾ ਆਪਣੇ ਪੂਣੀ ਦਾ ਖੁੱਲ੍ਹਦਾ ਪਾਸਾ ਹੈ ਉਹ ਉਸਨੂੰ ਥੱਲੇ ਕਰਕੇ ਅਤੇ ਜਿਹੜਾ ਮੋਟਾ ਪਾਸਾ ਉਸਨੂੰ ਉੱਤੇ ਰੱਖ ਲੈਣਾ ਹੈ। ਉਸ ਤੋਂ ਬਾਅਦ ਉਸਨੂੰ ਚੰਗੀ ਤਰ੍ਹਾਂ ਅੱਖ ਤੱਕ ਪੂਰਾ ਥੱਲੇ ਤੱਕ ਖੋਲ੍ਹ ਕੇ ਲੜ ਨੂੰ ਪੂਰਾ ਸੈੱਟ ਕਰਕੇ ਨੋਕ ਕੋਲੋਂ ਇੱਕ ਵਾਰ ਆਪਾਂ ਨੇ ਨੋਕ ਕੋਲੋਂ ਇੱਕ ਵਾਰ ਮੋੜ ਲੈਣਾ ਹੈ। ਇੱਕ ਵਾਰ ਮੋੜ 'ਤੇ ਇੱਕ ਵਾਰ ਜੇ ਤੁਹਾਡਾ ਇੱਕ ਵਾਰ ਮੋੜੇ 'ਤੇ ਲੜ ਸੈੱਟ ਆ ਜਾਂਦਾ ਤਾਂ ਉਹਨੂੰ ਦੂਸਰੀ ਵਾਰ ਫੋਲਡ ਕਰਨ ਦੀ ਕੋਈ ਲੋੜ ਨਹੀਂ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਾਂ ਨੇ ਇੱਕ ਵਾਰ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਨੇ ਆਪਣੀ ਪੱਗ ਦੀ ਸੈਟਿੰਗ ਕਰਨੀ ਹੈ। ਜਿਹੜੇ ਉਤਲੇ ਪੇਚ ਹਨ ਉਹਨਾਂ ਦੀ ਸੈਟਿੰਗ ਕਰ ਲੈਣੀ ਹੈ, ਹੋਰ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜਿਹੜੇ ਆਪਣੇ ਪੇਚ ਲਗਾਏ ਉਹਨਾਂ ਵਿੱਚ ਵਲ ਫੇਰ ਕੇ ਉਹਨਾਂ ਦਾ ਫਾਸਲਾ ਬਰਾਬਰ, ਮੋਟਾਈ ਬਰਾਬਰ ਕਰ ਲੈਣੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ।
ਚੰਗੀ ਤਰ੍ਹਾਂ ਆਪਾਂ ਨੇ ਆਪਣੀ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜੇ ਤੁਸੀਂ ਸਾਡੇ YouTube channel ਤੇ Facebook ਤੇ ਨਵੇਂ ਤਾਂ ਸਾਡੇ YouTube channel subscribe ਅਤੇ Facebook page ਨੂੰ ਫੋਲੋ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਕਮੈਂਟ ਸੈਕਸ਼ਨ ਵਿੱਚ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਲੱਗੀ। ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ, ਕਲਗੀ ਲੜ ਪੱਗ ਪੈਨ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਪੱਗ ਪੈਨ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਕਲਗੀ ਲੜ ਦੋਨਾਂ ਪਾਸਿਆਂ ਤੋਂ ਚੰਗੀ ਤਰ੍ਹਾਂ ਲੜ ਨੂੰ ਫੋਲਡ ਕਰ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਦੋਨਾਂ ਪਾਸਿਆਂ ਤੋਂ ਫੋਲਡ ਕਰਕੇ, ਬਰਾਬਰ ਫੋਲਡ ਕਰਕੇ, ਥੱਲੋਂ ਅਤੇ ਉੱਤੋਂ ਖਿੱਚ ਕੇ ਪੂਰਾ ਸਾਫ਼ ਕਰਕੇ ਆਪਾਂ ਨੇ ਲੜ ਨੂੰ ਲਗਾਉਣਾ ਹੈ। ਸਾਫ਼ ਕਰਨ ਤੋਂ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਪੱਗ ਪੈਨ ਦੇ ਥੱਲੇ ਲਿਆ ਕੇ ਲੜ ਨੂੰ ਆਪਾਂ ਨੇ ਘੁਮਾ ਕੇ ਜਿਹੜਾ ਪੰਜਵਾਂ ਅਤੇ ਛੇਵਾਂ ਲੜ ਹੋਵੇਗਾ, ਉਸ ਪੰਜਵੇਂ ਅਤੇ ਛੇਵੇਂ ਲੜ ਦੇ ਬੇਸ ਦੇ ਵਿੱਚ ਜਿਹੜੀ ਜਗ੍ਹਾ ਹੋਏਗੀ, ਉਸ ਦੇ ਵਿੱਚ ਆਪਾਂ ਨੇ ਲੜ ਨੂੰ ਦੱਬ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ ਤੋਂ ਬਾਅਦ ਆਪਾਂ ਨੇ ਆਪਣੀ ਹੋਰ ਆਪਣੀ ਪੱਗ ਦੀ ਸੈਟਿੰਗ ਕਰ ਲੈਣੀ ਹੈ। ਜਿੱਥੋਂ ਕਿਤੋਂ ਆਪਣੇ ਨੋਕ ਕੋਲੋਂ ਪੇਚ ਢਿੱਲੇ ਹੋਣਗੇ, ਆਪਾਂ ਨੇ ਪੇਚਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਉਸ ਤੋਂ ਬਾਅਦ ਜਿਹੜਾ ਸਿਰ ਢੱਕਣਾ, ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਆਪਣੇ ਸਿਰ ਨੂੰ ਢੱਕ ਲੈਣਾ ਹੈ। ਜਿਹੜਾ ਬੈਕ ਵਾਲਾ ਲੜ ਲਗਾਉਣਾ, ਬੈਕ ਵਾਲਾ ਲੜ ਆਪਣੇ ਦੋਨਾਂ ਪਾਸਿਆਂ ਤੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਆਪਣੇ ਬੈਕ ਵਾਲਾ ਲੜ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਦੋਨਾਂ ਪਾਸੇ ਤੋਂ ਲੜ ਨੂੰ ਚੰਗੀ ਤਰ੍ਹਾਂ ਬੈਕ ਫੋਲਡ ਕਰਕੇ। ਵੀਡੀਓ ਵਧੀਆ ਲੱਗੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਜਿੰਨਾ ਵੀਰਾਂ ਐਡਵਾਂਸ ਸੀ ਉਹਨਾਂ ਦੇ ਵੀਰਾਂ ਤੱਕ ਵੀਡੀਓ ਜ਼ਰੂਰ ਪਹੁੰਚ ਸਕੇ। ਚੰਗੀ ਤਰ੍ਹਾਂ ਪੱਗ ਨੂੰ ਸੈੱਟ ਕਰਨਾ। ਵੀਡੀਓ ਵਧੀਆ ਲੱਗੀ, ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।